ਪਰ ਜਿਹੜਾ ਮੁੱਲ ਮੈਂ ਲਾ ਦੂੰਗਾ ਅੱਜ ਅੱਜ ਨਹੀਂ ਲੱਗਦਾ, ਕੱਲ ਨੂੰ ਨਾ ਲੱਗ ਜੇ।
ਹਰ ਮਰਜ਼ੀ ਚੱਲਣਾ ਪੈਂਦਾ ਵੀਰੇ।
ਨਹੀਂ, ਉਹ ਤਾਂ ਗੱਲ ਸਹੀ ਹੈ।
ਜਿਹੜਾ ਮੁੱਲ ਮੈਂ ਅੱਜ ਲਾ ਦੂੰ ਨਾ,
ਤੂੰ ਯਾਰ ਮੋਟਰ ਹੀ ਮਿਸਾਲ ਲਾ ਲਾ, ਉਧਰ ਚਾਰ ਨਾ ਗਏ ਦੋ ਹਜ਼ਾਰ ਦਾ ਕਿੰਨੇ ਹੋਣੇ? ਅੱਠ ਹੈ। ਆ ਤੇਰਾ ਇਹਦੇ ਕਿੰਨੇ ਲੱਗਿਆ? ਸੱਤ ਪੰਦਰਾਂ, ਪੰਜ ਪੰਜ ਦੋ ਲਾ ਲਾ।
ਕਿਹੜੇ ਦਾ ਲਾ ਪੰਜ ਪੰਜ ਦੇ
ਪੱਚੀ ਪੱਚੀ। ਤੂੰ ਕਿੰਨਾ ਦਾ?
ਪੱਚੀ।
ਪੱਚੀ। ਹਾਂ,
ਇੱਕ ਹੋਰ ਰਹਿ ਗਈ ਫਿਰ।
ਪੰਜਾ ਚਾਲੀ ਬਣ ਗਿਆ ਇਹਦੇ ਵਾਲੇ ਹਿਸਾਬ ਨਾਲ ਤਾਂ।
ਉਹ ਉਹ ਰਹਿ ਗਿਆ ਇੱਕ
ਇਹਦੇ ਹਿਸਾਬ ਨਾਲ ਤਾਂ ਚਾਲੀ ਬਣ ਗਿਆ।
ਨਾ ਪੰਜ ਤੂੰ ਪੰਜ ਪੰਜ ਕਿਹੜੇ ਲਾਤੇ?
ਚਾਰ ਲਾਏ, ਚਾਰ ਦੋ
ਚਾਰ
ਕਿਹੜੇ ਲਾਤੇ ਪੰਜ
ਦੋ ਹਜ਼ਾਰ ਦੇ ਛੋਟੇ।
ਫੇਰ ਵੀ ਨਹੀਂ, ਫੇਰ ਵੀ ਪੈਂਤੀ ਬਣ ਗਿਆ ਤੇਰੇ ਵਾਲੇ ਤੇਰੇ ਵਾਲੇ ਹਿਸਾਬ ਨਾਲ ਤਾਂ ਪੈਂਤੀ ਬਣਦਾ।
ਨਹੀਂ ਨਹੀਂ, ਚਾਰ ਨਗ ਛੋਟੇ, ਚਾਰ ਲਾਏ ਛੋਟੇ।
ਮਗਾਓ ਚਲਾ
ਦੱਸ ਦੇ, ਕੋਈ ਗੱਲ ਨਹੀਂ, ਕੋਈ ਗੱਲ
ਹਜ਼ਾਰ ਹਜ਼ਾਰ
ਛੱਬੀ ਹਜ਼ਾਰ ਤੁਸੀਂ ਨੇ,
ਨੀ। ਨਾ ਨਾ
ਕਿੰਨਾ ਕੁ ਫਰਕ ਆ?
ਛੱਬੀ ਦੇ ਦੇਣੇ ਨੇ।
ਨਹੀਂ ਨਹੀਂ, ਤੈਨੂੰ ਇੱਕੋ ਹੀ ਗੱਲ ਦੱਸਾਂ, ਲੈਣੇ ਕਰਨੇ ਮਰਜ਼ੀ ਆ,
ਰਹਿਣ ਦੇ ਫਿਰ ਯਾਰ ਮਿੱਠੂ।
ਹੋਊਗਾ।
ਪੈਂਤੀ ਹਜ਼ਾਰ ਦੇ ਦੇਊਂਗਾ।
ਇੱਕ ਮਿੰਟ ਖੜ ਜਾ, ਤੂੰ ਨਾ ਕੱਢ ਬਈ, ਨਾ ਲਾਇਆ
ਹਾਂ,
ਤੈਨੂੰ ਦੱਸਿਆ ਸੀ ਨਾ ਵੀ
ਐ ਨਹੀਂ
ਪੈਂਤੀ ਮੈਂ ਲੈਂਦਾ ਨਹੀਂ ਯਾਰ।
ਉੱਥੇ ਹੀ ਜਾਊਗੇ ਤਾਂ।
ਨਾ ਗੱਲ ਆਇਆ ਬਈ, ਨਾ ਤੂੰ ਵੇਚ ਲਈ ਢਾਈ ਸੌ ਦੇਣੇ ਨੇ,
ਆਓ ਬੇਬਰੀ ਯਾਰ।
ਨਾ ਨਾ
ਨਾ ਤੂੰ ਮਰਜ਼ੀ ਵੇਚ ਲਈ
ਦੇਖਣਾ ਕਿ ਆਵਾਜ਼ ਵੀ ਗੱਲ ਕਰੂ ਨਾ ਇਹਦਾ ਧੱਕਾ, ਨਾ ਇਹਦਾ ਧੱਕਾ ਹੋਵੇ, ਨਾ ਇਹਦਾ
ਯਾਰ। ਆ
ਮਹਿੰਗੇ ਨਾ ਪੈ ਜਾਣਾ ਸਾਨੂੰ ਫਿਰ ਮੁੜ ਕੇ ਵੇਚਣੇ ਵੀ ਆ।
ਧੱਕਾ। ਨਹੀਂ, ਮਹਿੰਗੇ ਨਹੀਂ ਪੈਣ ਦਿੰਦੇ ਬਾਈ, ਨਾ ਤਾਂ ਇਹਦਾ ਧੱਕਾ ਹੋਵੇ, ਨਾ ਇਹਨਾਂ ਦਾ ਧੱਕਾ ਹੋਵੇ। ਪੂਰੇ ਤੀਹ ਦੇ ਫੜਾ ਦੇ ਬਸ। ਤੂੰ ਪੰਜ ਹਜ਼ਾਰ ਘੱਟ ਗਿਆ, ਇਹ ਤਿੰਨ ਹਜ਼ਾਰ ਵੱਧ ਜਾਂਦੇ ਆ।
ਨਹੀਂ ਤੇ ਇਹ ਤਾਂ ਬੜਾ ਵਿੱਚੋਂ ਹੋਆ।
ਪੰਜਾਬੀ ਚ ਗੱਲ ਹੁਣ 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 ਝਾਕ ਨਾ ਕਰੀ ਉੱਪਰ ਇੱਕ ਪੈਸੇ ਦੇ ਵੀ। ਹਾਂ,
ਉਹ ਨਾਕ ਦੇ ਦੇਖੀਏ ਨਾ ਮੁਰਗੇ ਦੇ ਵਿੱਚ ਤਾਂ
ਨਾ, ਤੇਰੀ ਗੱਲ ਸਮਝ ਗਿਆ।
ਗੱਲ ਸਹੀ ਹੈ।
ਉਹ ਮੁਰਗਾ ਵੀ ਕਈ ਵਾਰੀ ਪੰਜ ਛੇ ਕਿਲੋ ਨਿਕਲਦਾ।
ਆ ਕਰ ਇਹਨੂੰ ਬਾਬਾ ਨੂੰ ਬਣਾ ਕਰ ਲੈਣਾ, ਮੈਂ ਇਕੱਲਾ ਹੀ ਖਾ ਜੂ ਯਾਰ,
ਆਹ ਤਾਂ ਦੋ ਹਜ਼ਾਰ ਦਾ ਲਾਤਾ ਮੁਰਗੇ ਦਾ ਹੁਣ ਥੋੜਾ।
ਉਹ ਤਾਂ ਤੇਰੀ ਗੱਲ ਮੰਨਦਾ।
ਇਕੱਲਾ ਖਾ ਜੂ ਯਾਰ। ਜੇ ਰਹਿ ਗਿਆ, ਜੇ ਬਾਕੀ ਰਹਿ ਗਿਆ ਵਿੱਚੋਂ ਮੈਂ ਵੀਹ ਹਜ਼ਾਰ ਦੇ ਦੂੰ ਤੈਨੂੰ ਯਾਰ।
ਉਹ ਦੇਖ, ਉਹ ਕੱਢਦਾ ਵੀ ਆ ਬਿੱਟੂ ਥੱਲੇ।
ਹੋਰ ਕਿੰਨਾ
ਹਜ਼ਾਰ ਹੋਰ ਘੱਟ ਕਰ ਲੈ, ਚੌਂਤੀ ਦੇ ਕਰ ਲੈ ਯਾਰ।
ਨਾ ਨਾ ਚੌਂਤੀ ਦੇ ਯਾਰ,
ਉਹ ਨਾ ਯਾਰ, ਤੂੰ ਤਾਂ ਹੋਰ ਗੱਲ ਚ ਪੈ ਗਿਆ ਕੋਈ ਯਾਰ।
ਰਹਿਣ ਦੇ ਯਾਰ, ਹੁਣ ਨਹੀਂ ਨਾ ਨਾ ਹੁਣ ਨਹੀਂ ਬਾਈ, ਬਸ।
ਜੇ ਦੇਣੇ ਪੈਸਾ ਦੇ, ਨਹੀਂ ਨਾ ਸੀ ਯਾਰ।
ਤੁਸੀਂ ਰੁਪਈਏ ਕਿਉਂ ਯਾਰ ਬਾਈ ਦੇ ਚਿੱਤ ਬੰਨੇ ਫੜ ਲੂ ਪੈਸੇ।
ਉਹ ਬਾਈ ਉਰੇ ਲੈ, ਮੇਰੀ ਗੱਲ ਸੁਣ, ਜਿੱਦਾਂ ਤੁਸੀਂ ਲੈ ਕੇ ਆਣਾ ਨਾ ਮਾਪੀ ਦਊਗਾ ਇਕੱਤੀ ਹਜ਼ਾਰ ਦੇ ਖੋਲੋ।
ਲੈ
ਉਹ ਯਾਰ
ਨਾ ਨਾ
ਇਹਦਾ
ਤੁਸੀਂ ਯਾਰ,
ਤੀਹ
ਹਜ਼ਾਰ ਰੁਪਏ ਪਿੱਛੇ ਹੁਣ ਕਾਹਨੂੰ ਉਹ ਕਰਦਾ?
ਪੁੱਛਦਾ ਨੂੰ ਖੋਲੋ ਯਾਰ, ਮੈਂ ਤਾਂ ਕਹਿੰਦਾ ਪੰਜ ਹਜ਼ਾਰ ਯਾਰ।
ਪੁੱਛਿਆ ਵੀ ਨਹੀਂ ਹੈਗਾ ਯਾਰ, ਤੂੰ
ਉਹ ਫਿਰ ਮੈਂ ਕਿਹਨੂੰ ਪੁੱਛ ਲਿਆ?
ਮੈਂ ਤਾਂ ਪੁੱਛਿਆ ਵੀ ਨਹੀਂ,
ਜ਼ਬਾਨ ਕਰਦੀ ਯਾਰ।
ਓਏ ਅਸੀਂ ਕੀ ਪੁੱਛ ਲਿਆ?
ਨਹੀਂ, ਕੋਈ ਗੱਲ ਨਹੀਂ, ਜੇ ਭਾਈ ਮੇਰਾ ਮੇਰੇ
ਨਾ ਬਈ
ਕੋਈ ਗੱਲ ਨਹੀਂ, ਪਰ ਇੱਕ ਹਜ਼ਾਰ ਨਾਲ ਕੀ ਹੋ
ਨਾਲ ਦਾ ਵੀ ਇਹ ਨਹੀਂ ਹੈ।
ਤੁਹਾਨੂੰ ਕਹਿੰਦਾ ਯਾਰ
ਨਹੀਂ
ਜੂ ਯਾਰ।
ਇਕੱਤੀ ਹਜ਼ਾਰ।
ਬਾਈ ਨਾ ਦਾ ਹੀ ਹਜ਼ਾਰ ਪਾਉਣਾ ਜਿੰਨੇ ਜ਼ਬਾਨ
ਨਹੀਂ, ਮੈਂ ਵੀ ਲਿਖਾਈ ਵੀ ਕਰਾਉਂਗਾ, ਮੇਰੀ ਵੀ ਉਹ ਕਰੂ।
ਫੇਰ
ਕਰ ਲਈ।
ਫੇਰ ਤੁਹਾਡੀ ਮਰਜ਼ੀ ਲੈ ਲਓ।
ਬਾਈ ਗੱਲ ਸੁਣ, ਤੀਹ ਹਜ਼ਾਰ ਦਾ ਸੌਦਾ ਹੈ, ਲਿਖਾਈ ਆਪਣੋ ਆਪਣੀ ਹੈ,
ਹਾਂ,
ਫੇਰ ਲੈ ਲਓ।
ਪੰਜਾਬੀ ਚ ਗੱਲ।
ਜੇ ਦੇਣਾ ਕਾ ਫਿਰ ਖੁਸ਼ ਹੋ ਕੇ ਦੇ, ਨਹੀਂ ਨਾ ਸੀ ਯਾਰ।
ਹਜ਼ਾਰ ਪਿੱਛੇ ਨਾ ਮੋੜ
ਇੱਕ
ਉਹ ਹੁਣ ਹਜ਼ਾਰ
ਕੋਈ ਸ਼ਾਨ ਫਰੀ ਬਾਈ।
ਤੇਰਾ ਕੁਛ ਮੇਰੇ ਵਿਕਦੇ ਨੇ
ਪਿੱਛੇ ਕਾਹਨੂੰ ਉਹ ਕਰਦੇ ਆ?
ਹਾਂ, ਕੋਈ ਸ਼ਾਨ ਫਰੀ ਬਾਈ ਤੇਰੀ। ਕਾਕੇ ਓਏ ਲਿਆ ਫੜਾ ਵੈਸੇ।
ਚੱਲ ਠੀਕ ਗੱਲ ਆ ਵੀ ਹੋ ਗਿਆ ਸੌਦਾ, ਤੀਹ ਹਜ਼ਾਰ ਦਾ ਹੋ ਗਿਆ ਧਨੌਲਾ ਬੱਕਰਾ ਮੰਡੀ ਚ।
ਹੋਰ
ਚਾਰ ਓਏ ਤਾਂ ਕਿੰਨੇ ਦਾ ਸੌਦਾ ਕਰਾਤਾ?
ਤੀਹ ਹਜ਼ਾਰ ਦਾ
ਮਾਰ ਦੇ ਫਿਰ ਥੱਪੀ ਇੱਕ।
ਨਾ ਕਿੰਨੇ ਨਗ ਪੁੱਛ ਲਾ।
ਬਾਪੀ ਨੂੰ ਕਹਿੰਦੇ ਨੇ।
ਲੈ ਵੀ ਤੀਹ ਹਜ਼ਾਰ ਦਾ ਕਰਾਤਾ ਸੌਦਾ ਬੱਕਰਾ ਮੰਡੀ ਧਨੌਲਾ ਹਰ ਬੁੱਧਵਾਰ।
ਅੱਜ ਅੱਠ ਅੱਠ ਹੀ ਚੱਲਦੇ ਆ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।